ਉਦੇ ਘਰ ਮੇਲਾ ਲਾ ਲਿੰਦੇ ਨੇ ਜਾ ਕੇ ਕੋਈ ਪੁੱਤ ਮੰਗੀ ਜਾਂਦਾ ਕੋਈ ਗੱਡੀ ਮੰਗੀ ਜਾਂਦਾ ਤੇ ਉਹ ਗਿਆਸ ਰੰਗ ਵੀ ਲਾਉਂਦਾ ਰਹਿੰਦਾ ਮਾਂ ਜਿੱਤੂ ਫਲਾਣਾ ਹਰੂ ਸ਼ਵੀਰ ਬਾਦ ਲੈ ਤਾਂ ਹੋਈ ਫਲਾਣਾ ਇਦਾਂ ਹੋਰ ਇਹ ਵੀ ਕਰੀ ਜਾਂਦਾ ਪਰ ਇਹ ਕਾਰਨ ਉਹਨੂੰ ਪਹਾੜ ਉੱਤੇ ਚੜਾਉਂਦਾ ਕੀ ਮਤਲਬ ਹੈ ਕੁਝ ਚੈਨਲ ਨੇ ਚੱਲ ਮੈਂ ਨਾਮ ਨਹੀਂ ਲੈਂਦਾ ਪਰ ਕਈਆਂ ਨੇ ਤਾਂ ਨਾਮ ਲੈ ਕੇ ਪੋਸਟਾਂ ਵੀ ਪਾਤੀਆਂ ਵੀ ਆਹਾ ਹਾ ਚੈਨਲਾਂ ਨੇ ਇਹ ਗੁਰਪ੍ਰੀਤ ਭਲਾਈਆਂ ਨੇ ਨੂੰ ਚਮੜਾਇਆ ਜਾ ਪਹਾੜਾਂ ਤੇ ਚੜਾਇਆ ਇਹੋ ਜਿਹਾ ਕੁਝ ਲੋਕਾਂ ਨੇ ਸ਼ਬਦ ਵਰਤੇ ਹੁਣ ਜਿਹੜਾ ਗੋਪੀ ਹੈ ਭੁਲਾਈਆਂ ਨਾਲ ਗੁਰਪੀਤ ਮੋਟਾ ਜਿਆ ਜਿਹਨੂੰ ਉਹਦੀਆਂ ਜਿਹੜੀਆਂ ਗੱਲਾਂ ਨੇ ਕਹਿੰਦੇ ਬੱਤੀ ਦੰਦਾਂ ਵਿੱਚ ਜੋ ਬੋਲਦਾ ਉਹ ਪੂਰਾ ਹੋ ਜਾਂਦਾ ਹੈ ਤੇ ਹੁਣ ਭੇਡਾਂ ਉਹਦਾਂ ਨੂੰ ਦੁਰਪੀਆਂ ਮੇਰੇ ਕਹਿੰਦਾ ਜਿਹੜੀ ਬੱਤੀ ਦੰਦਾਂ ਵਿੱਚ ਗੱਲ ਨਿਕਲ ਜਾਵੇ ਉਹ ਸੱਚ ਹੋ ਜਾਂਦੀ ਜਿਹੜਾ ਮੈਨੂੰ ਸੁਪਨਾ ਆਉਂਦਾ ਉਹ ਵੀ ਕਹਿੰਦੇ ਸੱਚ ਹੋ ਜਾਂਦਾ ਸੋਣ ਕਹਿੰਦੇ ਮੁੰਡੇ ਦੇਣੀ ਵੀ ਸ਼ੁਰੂ ਕਰਦੇ ਹੋ ਨੇ ਹੁਣ ਜਿਹੜੀਆਂ ਪੰਜਾਬ ਦੀਆਂ ਭੇਡਾਂ ਨੇ ਇਹਨਾਂ ਨੂੰ ਇਹ ਬਿੰਦੀ ਹੈ ਦੇ ਕੇ ਪਾਸੇ ਤੁਸੀਂ ਕਹਿੰਦੇ ਬਾਬਾ ਬੁੱਢਾ ਸਾਹਿਬ ਮੁੰਡੇ ਰਹਿੰਦੇ ਆ ਖਾਸ ਕਰਕੇ ਜਿਹੜੇ ਸਿੱਖ ਨੇ ਮੈਂ ਉਹਨਾਂ ਦੀ ਗੱਲ ਕਰਨਾ ਤੇ ਦੂਜੇ ਪਾਸੇ ਜਿਹੜੇ ਆ ਕੋਈ ਲਾੜੀ ਸ਼ਾਹ ਹੋ ਗਿਆ ਕੋਈ ਸ੍ਰੀਂਦਰ ਸਾਈਂ ਸਾਹ ਹੋ ਗਿਆ ਅਜਿੱਤ ਪਿਛੇ ਛੇਤਰ ਪਏ ਬੀਬੀਆਂ ਨੇ ਖੁੱਲੇ ਪੜ ਕੇ ਕੁੱਟਿਆ ਠੀਕ ਹੈ ਤੇ ਇੱਕ ਤਾਂ ਸਿੱਧੇ ਹੀ ਕਹੀ ਜਾਂਦਾ ਫੋਨ ਕਰਕੇ ਆਓ ਕਹਿੰਦਾ ਜਿਹੜਾ ਮਰਜੀ ਵੀਜ਼ਾ ਲਓ ਉਹਨੂੰ ਖਾਦਮਾ ਵੀ ਨਹੀਂ ਪਤਾ ਵੀ ਤਿੰਨ ਦਿਨਾਂ ਦੇ ਵਿੱਚ ਕਿਹੜਾ ਬੀਜ ਆ ਗਿਆ ਕਿਹੜੀ ਟਿਕਟ ਹੋ ਗਈ ਕਿੰਨੇ ਪੈਸੇ ਲੱਗੇ ਤੇ ਲੱਡੂ ਦਾ ਡੱਬਾ ਵੀ ਵੀ ਲੈ ਕੇ ਆਉਂਦੀ ਆ ਹਾਂ ਬੁੱਤ ਦੱਸ ਤੇਰਾ ਬੀਜ ਇੱਥੇ ਲੱਗਿਆ ਉਹ ਕਹਿੰਦੀ ਹਾਂ ਲੱਗਿਆ ਤੇ ਮੈਂ ਜਿਹੜੇ ਤਿੰਨ ਸ਼ਬਦ ਬੋਲਦਾ ਹਾਂ ਬਹੁਤ ਜ਼ਿਆਦਾ ਵੱਡੇ ਵੱਡੇ ਬੁੱਧੀਜੀਵੀ ਟਕਸ਼ਾਲੀ ਮਿਸ਼ਨਰੀ ਇਹਨਾਂ ਨੂੰ ਫੋਨ ਕਰਕੇ ਕਹਿੰਦੇ ਨੇ ਗਿਆਨੀ ਜੀ ਤੁਸੀਂ ਭੇਡ ਨਾ ਚਿਆ ਕਰੋ ਤੁਸੀਂ ਖਾਜ ਨਾ ਚਿਆ ਕਰੋ ਤੁਸੀਂ ਕਦੇੜ ਨਾ ਕਿਹਾ ਕਰੋ ਜੇ ਜਿਹੜੀ ਮੈਂ ਅੱਜ ਵੀਡੀਓ ਪਾਉਣੀ ਹੈ ਨਾ ਤੁਸੀਂ ਇਹਨੂੰ ਸੁਣ ਕੇ ਮੈਨੂੰ ਫੋਨ ਕਰਿਓ ਜਾਂ ਕਮੈਂਟ ਕਰਿਓ ਵੀ ਇਹ ਸ਼ਬਦ ਮੈਂ ਅੱਜ ਸਹੀ ਬੋਲ ਰਿਹਾ ਜਾਂ ਗਲਤ ਇੱਕ ਭਲਾਈਆਂ ਨੇ ਪਿੰਡ ਦਾ ਗੁਰਬਿੰਦ ਗੋਪੀ ਹੈ ਜਿਹੜਾ ਮੋਟਾ ਜਿਹਾ ਹੈ तकरीबन ਮੇਰੇ ਹਿਸਾਬ ਨਾਲ ਜੇ ਉਹਦਾ ਵੇਟ ਦੇਖਾਂਗੇ ਤਾਂ 1.5 ਕਿਲੋ ਦਾ ਹੋਣਾ ਘੱਟੋ-ਘੱਟ ਤੇ ਜਦੋਂ ਕੁਰਸੀ ਤੇ ਬਿੰਦ ਨਾ ਚਿਹਰੇ ਤੇ ਮੈਨੂੰ ਲੱਗਦਾ ਵੀ ਇਦਾਂ ਹੋ ਕੁਛ ਨਹੀਂ ਸਰਦਾਰ ਉਹ ਯਾਰ ਜਿੱਲੋ ਦਾ ਉਹਦਾ ਕੱਲਾ ਪੇਟ ਹੋਣਾ ਢਿੱਡ ਜਾਨੀ ਕੇ ਤੇ ਉਹ ਪਤਾ ਕੀ ਕਹਿੰਦਾ ਹੁਣ ਤਿੰਨ ਚਾਰਕ ਚੈਨਲ ਨੇ ਜਿਨ੍ਹਾਂ ਨੇ ਜਿੱਦੋਂ ਮੈਂ ਉਹ ਸ਼ਬਦ ਨਾ ਵਰਤਾਂ ਗੰਦਗੀ ਨੂੰ ਪਹਾੜਾਂ ਤੇ ਚੜਾਇਆ ਹੋਇਆ ਵੈਸੇ ਆਮ ਸ਼ਬਦ ਹੋਰ ਵਰਤੇ ਜਾਂਦਾ ਤੇ ਮੇਰੇ ਕਹਿੰਦਾ ਜਿਹੜੀ ਬੱਤੀ ਦੰਦਾਂ ਵਿੱਚੋਂ ਗੱਲ ਨਿਕਲ ਜਾਵੇ ਉਹ ਸੱਚ ਹੋ ਜਾਂਦੀ ਜਿਹੜਾ ਮੈਨੂੰ ਸੁਪਨਾ ਆਉਂਦਾ ਹੈ ਉਹ ਵੀ ਕੰਨ ਸਾਚ ਹੋ ਜਾਂਦਾ ਤੇ ਇਹ ਗੱਲਾਂ ਦੋ ਚਾਰ ਉਹਨੇ ਕਹਿ ਦੀਆਂ ਇਹ ਕੋਈ ਵੀ ਕਹਿ ਸਕਦਾ ਤੇ ਹੁਣ ਜਿਹੜੀਆਂ ਭੇਡਾਂ ਉਹਦੇ ਖੇਤ ਜਾਂਦੀਆਂ ਨੇ ਖਾਚ ਕਢੇੜਾ ਖੇਤ ਜਾਂਦੀਆਂ ਨੇ ਦੱਸੋ ਵੀ ਬੰਦੇ ਐ ਕਿਹਨੂੰ ਕਹਿੰਦੇ ਮੁੰਡੇ ਦੇਣੀ ਵੀ ਸ਼ੁਰੂ ਕਰਦੇ ਉਹਨੇ ਉਹ ਜਿਹੜੀਆਂ ਪੰਜਾਬ ਦੀਆਂ ਭੇਡਾਂ ਨੇ ਇਹਨਾਂ ਨੂੰ ਇਹ ਬੇਨਤੀ ਐ ਦੇਖ ਪਾਸੇ ਤੁਸੀਂ ਕਹਿੰਦੇ ਬਾਬਾ ਬੁੱਢਾ ਸਾਹਿਬ ਮੁੰਡੇ ਰੰਦੇ ਆ ਕਾਸਕਲਟੇਡ ਸਿੱਖ ਨੇ ਮਨਾਂ ਦੀ ਗੱਲ ਕਰਦਾ ਤੇ ਦੂਜੇ ਪਾਸੇ ਜਿਹੜੇ ਆ ਕੋਈ ਲਾਡਿਸ਼ਾ ਹੋ ਗਿਆ ਕੋਈ ਸਿਮੇਂਦਰ ਸਾਈ ਸਾਹ ਹੋ ਗਿਆ ਅਜਿੱਤ ਪਿਛੇ ਖੇਤਰ ਪੇ ਬੀਬੀ ਨੇ ਖੁੱਲੇ ਪੜ ਕੇ ਕੁੱਟਿਆ ਠੀਕ ਹੈ ਤੇ ਇੱਕ ਤਾਂ ਸਿੱਧੇ ਕਹਿ ਜਾਂਦਾ ਫੋਨ ਕਰਕੇ ਆਓ ਕਹਿੰਦਾ ਜਿਹੜਾ ਮਰਜ਼ੀ ਵੀਜ਼ਾ ਲਾਓ ਤੇ ਉਹਨੂੰ ਖਾਜ ਨੂੰ ਵੀ ਨਹੀਂ ਪਤਾ ਵੀ ਤਿੰਨ ਦਿਨਾਂ ਦੇ ਵਿੱਚ ਕਿਹੜਾ ਵੀਜ਼ਾ ਆ ਗਿਆ ਕਿਹੜੀ ਟਿਕਟ ਹੋ ਗਈ ਕਿੰਨੇ ਪੈਸੇ ਲਾਗੇ ਦੇ ਲੱਟਵੇਂ ਦਾ ਬੱਬੀ ਬੀਬੀ ਲੈ ਕੇ ਆਉਂਦੀ ਆ ਹਾਂ ਪੁੱਤ ਦੱਸ ਤੇਰਾ ਵੀਰ ਐ ਠੀਕ ਲੱਗਿਆ ਉਹ ਕਹਿੰਦੀ ਹਾਂ ਲੱਗਿਆ ਤੇ ਹੁਣ ਜਿਹੜਾ ਗੋਪੀ ਐ ਭੁਲਾਈਆਂ ਨਾਲ ਗੁਰਪੀਤ ਮੋਟਾ ਜਿਹਾ ਤੇ ਹੁਣ ਉਹਦੀਆਂ ਜਿਹੜੀਆਂ ਗੱਲਾਂ ਨੇ ਕਹਿੰਦੇ ਬੱਤੀ ਦੰਨਾਂ ਵਿੱਚ ਜੋ ਬੋਲਦਾ ਉਹ ਪੂਰਾ ਹੋ ਜਾਂਦਾ ਤੇ ਹੁਣ ਭੇਡਾਂ ਉਧਰ ਨੂੰ ਦੁਰਪੀਆਂ ਮੈਨੂੰ ਹੁਣ ਤੁਸੀਂ ਦੱਸਿਓ ਯਾਰ ਵੀ ਮੈਂ ਭੇਡਾਂ ਕਮਾਂ ਕਤੇੜਾਂ ਕਮਾਂ ਖੱਚ ਕਮਾਂ ਜਾਂ ਨਾਂ ਕਮਾਂ ਦੱਸੋ ਮੈਨੂੰ ਇਹ ਤਾਂ ਹੁਣ ਜਾਇਜ਼ ਹੀ ਐ ਕੋਈ ਨਜਾਇਜ਼ ਥੋੜੀ ਐ ਮੈਂ ਇੱਕ ਵੀ ਸਟੇਟਮੈਂਟ ਪਖੰਡਵਾਦੀ ਦਿੱਤੀ ਹੋਵੇ ਜਾਂ ਕੋਈ ਕਿਸੇ ਤੋਂ ਪੈਸੇ ਇਕੱਠੇ ਕਰਨ ਦੀ ਕਹੀ ਹੋਵੇ ਕਿਸੇ ਨੌਜਵਾਨ ਨੂੰ ਭੜਕਾਉਣ ਦੀ ਗੱਲ ਕੀਤੀ ਹੋਵੇ ਕਿਤੇ ਨਸ਼ੇ ਪ੍ਰਮੋਟ ਕਰਨ ਦੀ ਗੱਲ ਕੀਤੀ ਹੋਵੇ ਕਦੇ ਅੱਤਵਾਦ ਦੀ ਗੱਲ ਕੀਤੀ ਹੋਵੇ ਤੁਸੀਂ ਮੈਨੂੰ ਕਹਿ ਸਕਦੇ ਹੋ ਮੈਂ ਜਦੋਂ ਵੀ ਗੱਲ ਕਰਦਾ ਦੇਖੋ ਪੰਜਾਬ ਦੇ ਵਿੱਚ ਪੌਣੇ 3 ਕਰੋੜ ਦੀ ਆਬਾਦੀ ਹੈ ਸਾਰੇ ਬੰਦੇ ਨਹੀਂ ਜੇ ਮੈਨੂੰ ਕਹਿਣ ਵੀ ਤੂੰ ਸਾਰਿਆਂ ਨੂੰ ਭੇਟ ਕਹਿੰਦੇ ਸਾਰਿਆਂ ਨੂੰ ਥੋੜੇ ਕਹਿੰਦੇ ਆਪਾਂ ਬੜੇ ਸਿਆਣੇ ਬੰਦੇ ਨੇ ਜਿਹੜੇ ਪਖੰਡਵਾਦ ਤੋਂ ਦੂਰ ਨੇ ਬਾਬਾ ਬਾਤ ਤੋਂ ਦੂਰ ਨੇ ਬਹੁਤ ਲੋਕ ਨੇ ਜਿਹੜੇ ਸਮਝੇ ਹੋਏ ਨੇ ਸੁਲਝੇ ਹੋਏ ਨੇ ਪਰ ਜਿਹੜੇ ਇਹ ਲੋਕ ਹਰੇਕ ਬੰਦੇ ਨੂੰ ਬਾਬਾ ਮੰਨ ਕੇ ਉਹਦੇ ਘਰ ਮੇਲਾ ਲਾ ਲੈਂਦੇ ਨੇ ਜਾ ਕੇ ਕੋਈ ਪੁੱਤ ਮੰਗੀ ਜਾਂਦਾ ਕੋਈ ਗੱਡੀ ਮੰਗੀ ਜਾਂਦਾ ਹੈ ਉਹ ਕਿਾਸ ਰੰਗਿਆਂ ਵੀ ਲਾਉਂਦਾ ਰਹਿੰਦਾ ਹੈ ਮਾਨ ਜਿੱਤੂ ਪਲਾਨਾ ਹਰੂ ਸਵੀਰ ਬਾਦਲੇ ਇਦਾਂ ਹੋਈ ਪਲਾਨਾ ਇਦਾਂ ਹੋਰ ਇਹ ਵੀ ਕਰੀ ਜਾਂਦਾ ਬਾਰੇ ਟਾਰਨ ਉਹਨੂੰ ਪਹਾੜ 'ਤੇ ਚੜਾਉਂਦਾ ਕੀ ਮਤਲਬ ਹੈ ਕੋਈ ਜ ਚੈਨਲ ਨੇ ਚੱਲ ਮੈਂ ਨਾਮ ਨਹੀਂ ਲੈਂਦਾ ਪਰ ਕਈਆਂ ਨੇ ਤਾਂ ਨਾਮ ਲੈ ਕੇ ਪੋਸਟਾਂ ਵੀ ਪਾਤੀਆਂ ਵੀ ਆਹਾ ਹਾ ਚੈਨਲਾਂ ਨੇ ਇਹ ਗੁਰਪ੍ਰੀਤ ਭਲਾਈਆਂ ਨੇ ਨੂੰ ਚਮਲਾਇਆ ਜਾਂ ਪਹਾੜਾਂ 'ਤੇ ਚੜਾਇਆ ਇਹੋ ਜਿਹਾ ਕੁਝ ਲੋਕਾਂ ਨੇ ਸ਼ਬਦ ਵਰਤੇ ਪਰ ਮੈਂ ਤਾਂ ਗੱਲ ਇਹ ਹੀ ਕਹਿਣੀ ਆ ਵੀ ਜਦੋਂ ਮੈਂ ਖੱਜ ਭੇੜ ਕਤੀੜ ਕਹਿੰਨਾ ਉਦੋਂ ਇਹ ਸਮਝ ਲਿਆ ਕਰੋ ਵੀ ਮੈਂ ਕਿਹਨੂੰ ਕਹਿ ਰਿਹਾ ਜਿਹੜੇ ਪੇੜ ਹੈਗੇ ਨੇ ਜਿਹੜੀਆਂ ਖੱਜਾਂ ਹੈਗੀਆਂ ਨੇ ਕਤੀੜਾਂ ਹੈਗੀਆਂ ਨੇ ਮੈਂ ਉਹਨਾਂ ਨੂੰ ਕਹਿਣਾ ਮੈਂ ਆਮ ਨੂੰ ਥੋੜੀ ਕਹਿਣਾ ਹੁਣ ਜਿਹੜੇ ਬੰਦੇ ਗੁਰਬਿੰਦ ਗੋਪੀ ਦੇ ਖੇਤ ਜਾਂਦੇ ਨੇ ਗੱਡੀਆਂ ਲੈ ਲੈ ਕੇ ਪਤਾ ਨਹੀਂ ਕੀ ਕੁਝ ਜਾ ਕੇ ਮੰਗਦੇ ਹੋਣਗੇ ਉੱਥੇ ਤੇ ਹੁਣ ਇਹੀ ਬੰਦੇ ਹੋਣਾ ਵੀ ਉਹ ਬਾਬਾ ਜੋ ਰੱਬ ਹੈ ਇੱਕ ਪਾਸੇ ਮੈਂ ਬੁੱਢਾ ਸਰਦ ਦੇ ਕੋਲ ਅਗੇ ਉੱਥੇ ਪੁੱਤਰੀ ਦਾਤ ਮਿਲੀ ਪਤਾ ਨਹੀਂ ਕਿਤੇ ਕਿਤੇ ਧੱਕੇ ਖਾਣੇ ਆ ਤੇ ਹਲੇ ਕਹਿਣਗੇ ਪੰਜਾਬ ਤਾਂ ਗੁਰਾਂ ਦੇ ਨਾਂ ਤੇ ਵਸਦਾ ਹੈ ਪੰਜਾਬ ਤਾਂ ਗੁਰੂਆਂ ਪੀਰਾਂ ਦੀ ਧਰਤੀ ਹੈ ਇੱਥੇ ਤੇ ਮੌਨਤਕ ਏਜੰਡਾ ਨਹੀਂਦਾ ਅਸੀਂ ਗੱਲਾਂ ਇਹ ਕਰਦੇ ਜਿਹੜਾ ਇਸ ਵਕਤ ਪਖੰਡ ਬਾਦ ਆ ਬਾਬਾ ਬਾ ਸ਼ੁਰੂ ਹੋਇਆ ਹੋਇਆ ਨਾ ਹਰੇਕ ਨੂੰ ਅਸੀਂ ਬਾਬਾ ਮੰਨ ਕੇ ਮੈਨਾਂ ਇੱਕ ਨਮਾ ਛੋਟੀ ਜੀ ਕਹਾਣੀ ਸੁਣਾਉਣੀ ਹੈ ਮੇਰੇ ਕੋਲ 2 ਮਿੰਟ ਵਿੱਚ ਇਹ ਪੂਰੀ ਕਰ ਦਿੰਦਾ ਇੱਕ ਪੰਡਤ ਖੋਦੇ ਤੇ ਚੜ ਕੇ ਪ੍ਰਚਾਰ ਕਰਨ ਜਾਂਦਾ ਸੀ ਯਾਨਕਿ ਆਪਣੀ ਜਿਹੜੀ ਧਾਰਮਿਕ ਪੁਸਤਕ ਹੈ ਹਿੰਦੂ ਸਮਾਜ ਦਾ ਕਹਿ ਲਓ ਕਿਸੇ ਦਾ ਵੀ ਕਹਿ ਲਓ ਉਹ ਪ੍ਰਚਾਰ ਕਰਨ ਜਾਂਦਾ ਸੀ ਜਿਹਨੂੰ ਖਾਣ ਪੀਣ ਨੂੰ ਵਧੀਆ ਮਿਲਦਾ ਸੀ 4 ਪੈਸੇ ਮਿਲਦੇ ਸੀ ਜਿਹੜਾ ਖੋਦਾ ਸੀ ਇੱਕ ਦਿਨ ਮੁੜਦਿਆਂ ਹੋਇਆ ਰਾਹ ਵਿੱਚ ਖੋਤਾ ਕਹਿੰਦਾ ਪੰਡਤ ਨੂੰ ਕਹਿੰਦਾ ਪੰਡਤ ਜੀ ਕਹਿੰਦਾ ਤੁਸੀਂ ਬੜੀ ਐਸ਼ ਲੈਨੇ ਹੋ ਬੜੇ ਪੈਸੇ ਕਮਾਉਣੇ ਖਾਣ ਪੀਣ ਨੂੰ ਵਧੀਆ ਮਿਲਦਾ ਹੈ ਮੈਨੂੰ ਵੀ ਦੋ ਕ ਅੱਖਰ ਸਿਖਾ ਦਿਓ ਤੁਸੀਂ ਮੈਂ ਵੀ ਪੜ ਲਵਾਂ ਦੋ ਅੱਖਰ ਤੁਹਾਡੇ ਮਗਰ ਮੈਂ ਵੀ ਮौज ਕਰਾਂ ਪੰਡਤ ਕਹਿੰਦਾ ਐਂ ਕਰ ਕਹਿੰਦਾ ਫਿਰ ਦੋ ਖੋਤੇ ਲੈ ਕੇ ਆ ਕਿਉਂ ਦੋ ਖੋਤੇ ਕਿਉਂ ਕਹਿੰਦਾ ਜਦੋਂ ਤੈਨੂੰ ਚਾਰ ਅੱਖਰ ਸਿਖਾ ਦੇ ਤੂੰ ਮੇਰੇ ਕੋਲ ਜਾਵੇਂਗਾ ਮੈਨੂੰ ਖੋਤਾ ਹੋਰ ਨਹੀਂ ਫਿਰ ਇੱਕ ਤੈਨੂੰ ਖੋਤਾ ਹੋਰ ਜਾਂਦਾ ਜਿਹੜੇ ਖੋਤੇ ਤੂੰ ਜੜ ਕੇ ਜਾਵੇਂਗਾ ਵੀਰ ਦੇਖ ਲਓ ਵੀ ਇੱਕ ਪੰਡਤ ਦੇ ਕੋਲੇ ਇੱਕ ਖੋਤਾ ਸੀ ਅੱਗੇ ਖੋਤੇ ਨੂੰ ਦੋ ਅੱਖਰ ਹੋਰ ਸਿਖਾਏ ਉਹਨੂੰ ਖੁੱਤਰ ਨਹੀਂ ਜਾਂਦਾ ਫਿਰ ਅੱਗੇ ਹੋਰ ਖੋਤਾ ਜਾਂਦਾ ਬਸ ਇਦਾਂ ਹੀ ਭੇੜ ਖੱਚ ਕਦੀੜ ਲੋਕ ਨੇ ਜਿਹੜੇ ਨਾ ਬਾਬਿਆਂ ਦੇ ਪਿੱਛੇ ਜਾਂਦੇ ਆ ਉਹਨੋਂ ਤੇ ਇੱਕ ਦੇ ਬਾਬੇ ਹੋਰ ਨਿਕਲਣਗੇ ਤੁਸੀਂ ਦੇਖਿਆ ਨਹੀਂ ਇਹ ਜਿਹੜੇ ਕਲਾਕਾਰਾਂ ਦੀਆਂ ਇੰਟਰਵਿਊ ਹੁੰਦੀਆਂ ਨੇ ਹੱਥ ਵਿੱਚ ਨਾ ਮਾਲਾ ਫੜੀ ਹੁੰਦੀ ਆ ਹਰਲਾ ਸਿੱਧੂ ਨੂੰ ਸਦਨ ਅਲੇ ਨਾਲ ਮੁੰਡੇ ਦਾ ਗਾਣਾ ਗਾਇਸ ਤੇ ਨਾ ਬਾਈ ਬਾਈ ਕਹਿੰਦੀ ਦੁਨੀਆ ਮੈਂ ਤਾਂ ਨਾਂ ਨਹੀਂ ਜਾਣਦਾ ਉਹਦੀ ਇੰਟਰਵਿਊ ਦੇਖੀ ਨਿਕਾਲੋ ਤੇ ਉਹ ਇੱਕ ਹੱਥ ਨਾਲ ਮਾਲਾ ਫੜੀ ਜਾਂਦਾ ਦੂਜੇ ਹੱਥ ਨਾਲ ਗਾਣੇ ਦੀ ਗੱਲਾਂ ਕਰੀ ਜਾਂਦਾ ਜਣਕੇ ਲੋਕਾਂ ਨੂੰ ਬੇਬਕੂ ਬਣਾਉਣ ਵਾਸਤੇ ਨਾ ਕੁਝ ਵੀ ਕਰਨ ਦੀ ਲੋੜ ਨਹੀਂ ਕੇਵਲ ਪਖੰਡ ਕਰਨ ਦੀ ਲੋੜ ਹੈ ਲੋਕ ਪਿੱਛੇ ਲੱਗ ਜਾਂਦੇ ਤੇ ਜਿੰਨਾ ਬੇੜਾ ਗਰਕ ਸਾਡਾ ਜਾਂ ਸਾਡੇ ਪੰਜਾਬ ਦਾ ਡੇਰਾਬਾਦ ਨੇ ਪਖੰਡਵਾਦ ਨੇ ਆ ਬਾਬਿਆਂ ਨੇ ਆ ਜਿਹੜਾ ਗੁਪੀਵਰ ਕਹਿੰਦੇ ਨੇ ਉੱਠੇ ਨੇ ਇਹਨਾਂ ਨੇ ਕੀਤਾ ਹੈ ਨਾ ਕੋਈ ਹਿੰਦੂ ਕਰ ਸਕੇ ਨਾ ਮੁਸਲਮ ਨਾ ਅਸਾਈ ਇਹ ਤੁਮ ਅਪਿਛ ਐਨੀ ਪੇਪਰ ਦੇ ਸਾਡਾ ਬੇੜਾ ਤਾਂ ਸਾਡੇ ਆਪਣੇ ਬਹਾਰ ਰਹੇ ਨੇ ਪੰਜਾਬ ਨੂੰ ਜੇ ਕਹਿ ਲੀਏ ਬਰਬਾਦ ਕਰ ਰਹੇ ਨੇ ਸਾਡੇ ਆਪਣੇ ਕਰ ਰਹੇ ਨੇ